ਸਾਡੇ ਨਾਨਕ ਮਤਾ ਸਾਹਿਬ ਕਮੇਟੀ ਦੇ ਮੈਂਬਰ ਸਾਹਿਬਾਨ ਸਰਦਾਰ ਗੁਰਬਾਜ ਸਿੰਘ ਜੀ ਆਜ਼ਾਦ, ਸਰਦਾਰ ਗੁਰਵੰਤ ਸਿੰਘ ਜੀ ਸੋਨੀ, ਸਾਡੇ ਨਾਨਕ ਮਤਾ ਸਾਹਿਬ ਕਮੇਟੀ ਦੇ ਕਰਮਚਾਰੀ, ਭਾਰਤੀ ਸਿੱਖ ਸੰਗਠਨ ਦੇ ਪ੍ਰਧਾਨ ਸਰਦਾਰ ਜਸਵੀਰ ਸਿੰਘ ਜੀ ਵਿਰਕ ਤੇ ਹੋਰ ਬਹੁਤ ਸਾਰੇ ਸਿੱਖ ਆਗੂ ਸਾਡੇ ਇੱਥੇ ਪਹੁੰਚੇ ਹੋਏ ਨੇ। ਸਰਦਾਰ ਸੁਖਵਿੰਦਰ ਸਿੰਘ ਐਮ ਏ ਵੀ ਪਹੁੰਚੇ ਨੇ। ਔਰ ਆਜੋ ਗੱਲਬਾਤ ਕਰਨੇ ਆ ਵੀ ਇਹ ਜਿਹੜਾ ਮਸਲਾ ਸਾਨੂੰ ਦਰਪੇਸ਼ ਆ ਰਿਹਾ ਵਾ ਵੀ ਜਿਹੜੇ ਸਾਡੇ ਸਿੱਖ, ਸਾਡੇ ਕੋਲ ਸਭ ਤੋਂ ਵੱਧ ਕੀਮਤੀ ਸਰਮਾਇਆ ਵਾ, ਸਾਡੇ ਕੋਲ ਸਭ ਤੋਂ ਵੱਡੇ ਸਿਧਾਂਤ ਨੇ ਦੁਨੀਆ ਦੇ ਉੱਤੇ। ਕੋਈ ਵੀ ਧਰਮ ਜਿਹੜਾ ਵਾ ਸਿੱਖ ਧਰਮ ਦੇ ਲਾਗੇ ਬੰਨੇ ਵੀ ਨਹੀਂ ਠਹਿਰਦਾ। ਫਿਰ ਵੀ ਸਾਡੇ ਲੋਕ ਜਿਹੜੇ ਸਿੱਖੀ ਨੂੰ ਛੱਡ ਕੇ ਕਿਉਂ ਦੂਜੇ ਧਰਮਾਂ ਦੇ ਵਿੱਚ ਜਾ ਰਹੇ ਆ? ਇਹਦੇ ਉੱਤੇ ਗਹਿਨ ਚਿੰਤਨ ਕਰਨ ਦੀ ਲੋੜ ਆ, ਇਹ 'ਚ ਡੂੰਘੀ ਵਿਚਾਰ ਕਰਨ ਦੀ ਲੋੜ ਆ। ਇਹ ਸਰਦਾਰ ਜਸਵੀਰ ਸਿੰਘ ਜੀ ਵਿਰਕ ਨੇ, ਇਹਨਾਂ ਤੋਂ ਸ਼ੁਰੂਆਤ ਕਰਨਾ। ਵਿਰਕ ਸਾਹਿਬ, ਥੋੜ੍ਹਾ ਜਿਹਾ ਸਮਾਂ ਚਾਹੁੰਦਾ, ਜੇ ਇੱਕ ਮਿੰਟ ਉੱਠ ਕੇ ਖਲੋ ਜਾਓ ਤਾਂ ਜ਼ਿਆਦਾ ਵਧੀਆ ਰਹੇਗਾ ਜੀ, ਗੱਲਬਾਤ ਕਰਨੀ ਸੌਖੀ ਹੋ ਜਾਏਗੀ ਥੋੜ੍ਹੀ ਜੀ। ਵਿਰਕ ਸਾਹਿਬ, ਮੈਂ ਜਾਣਨਾ ਚਾਹੁੰਦਾ ਵਾਂ ਵੀ ਸਾਡਾ ਸਿੱਖ ਪੰਥ ਜਿਹੜਾ ਸਭ ਤੋਂ ਨਿਆਰਾ ਪੰਥ ਆ ਦੁਨੀਆ ਦੇ ਉੱਤੇ, ਫਿਰ ਵੀ ਸਾਡੀ ਕੌਮ ਕੌਮ ਸਾਡੀ ਕੌਮ ਦੇ ਕੋਲ ਸਰਮਾਇਆ ਵੀ ਬਹੁਤ ਆ, ਉਹ 'ਚ ਵੀ ਕੋਈ ਦੋ ਰਾਏ ਨਹੀਂ ਗੀ। ਫਿਰ ਵੀ ਜਿਹੜੇ ਸਿੱਖ ਨੇ ਉਹ ਛੱਡ ਸਾਡਾ ਧਰਮ ਛੱਡ ਕੇ ਦੂਜੇ ਧਰਮਾਂ ਦੇ ਵੱਲ ਕਿਉਂ ਜਾ ਰਹੇ ਨੇ? ਕੀ ਕਾਰਨ ਆ? ਇਹਦੇ ਉੱਤੇ ਤੁਸੀਂ ਚਿੰਤਨ ਕਰਨ ਦੀ ਕੋਸ਼ਿਸ਼ ਕੀਤੀ ਕਦੀ?
ਵੇਖੋ ਜੀ, ਅਸੀਂ ਹੁਣ ਕਈ ਦਿਨ ਇਸ ਜਦੋਂ ਦਾ ਰੌਲਾ ਪਿਆ ਵੀ ਤਿੰਨ ਹਜ਼ਾਰ ਪਰਿਵਾਰ ਜਿਹੜੇ ਤਿੰਨ ਹਜ਼ਾਰ ਸਿੰਘ ਜਿਹੜੇ ਨੇ ਉਹ ਪਾਰਸੀ ਬਣ ਗਏ ਨੇ, ਅਤੇ ਅਸੀਂ ਤਿੰਨ ਚਾਰ ਦਿਨ ਉੱਥੇ ਗਰਾਊਂਡ 'ਤੇ ਲਾ ਕੇ ਆਏ ਹਾਂ। ਅੱਜ ਅੱਜ ਜਿੱਥੇ ਖਲੋਤੇ ਹਾਂ, ਜਿੱਥੇ ਅੱਜ ਤੁਸੀਂ ਆਏ ਜੇ, ਜਿੱਥੇ ਭੋਗ ਪੈਣ ਡਿਆ ਬਲਵਿੰਦਰ ਸਿੰਘ ਦਾ, ਇਹ ਵੀ ਪਤਾ ਲੱਗਾ ਵੀ ਕੁਛ ਸਾਲ ਪਹਿਲਾਂ ਜਿਹੜਾ ਇਹ ਵੀ ਧਰਮ ਪਰਿਵਰਤਨ ਕਰਕੇ ਉੱਧਰ ਚਲੇ ਗਏ ਸਨ। ਅਤੇ ਇਹਨਾਂ ਦੀ ਜਿਹੜਾ ਅੱਜ ਅੰਤਿਮ ਅਰਦਾਸ ਹੈ, ਜਿੱਦਣ ਇਹਨਾਂ ਦਾ ਸਰੀਰ ਉੱਥੋਂ ਰਸ਼ੀਆ ਤੋਂ ਵਾਪਸ ਆਇਆ ਸੀ, ਉੱਦਣ ਫਿਰ ਇੱਥੋਂ ਦੇ ਜਿਹੜੇ ਬਾਕੀ ਪਰਿਵਾਰ ਇਹਨਾਂ ਦੇ ਰਿਸ਼ਤੇਦਾਰ ਨੇ ਜਾਂ ਪੂਰੀ ਬਰਾਦਰੀ ਹੈ, ਉਹਨਾਂ ਸਾਰਿਆਂ ਨੇ ਇੱਕ ਤਰਫ ਹੋ ਕੇ ਗੱਲ ਕਹੀ ਸੀ ਵੀ ਜਾਂ ਤਾਂ ਚਲੋ ਜਿੰਨਾ ਚਿਰ ਤੂੰ ਗਿਆ ਠੀਕ ਹੈ, ਅੱਜ ਬਾਕੀ ਪਰਿਵਾਰ ਨੇ ਸਾਡੇ ਵਿੱਚ ਇੱਥੇ ਰਹਿਣਾ, ਜੇ ਤੇ ਤੂੰ ਆਪਣੇ ਧਰਮ ਦੇ ਵਿੱਚ ਵਾਪਸ ਸਾਡੇ ਨਾਲ ਆਉਂਦੇ ਜੇ ਤੇ ਅਸੀਂ ਤੁਹਾਡੇ ਨਾਲ ਖਲੋਤੇ ਹਾਂ, ਨਹੀਂ ਤੇ ਫਿਰ ਇਹ ਸਾਰੇ ਦਾ ਸਾਰਾ ਅਗਲਾ ਜਿਹੜਾ ਕਾਰੋਬਾਰ ਹੈ ਉਹ ਤੁਹਾਨੂੰ ਇਕੱਲਿਆਂ ਨੂੰ ਕਰਨਾ ਪਏਗਾ। ਚਲੋ ਪਰਿਵਾਰ ਦੀ ਸਮਝ 'ਚ ਆ ਗਿਆ, ਉੱਦਾਂ ਸੰਸਕਾਰ ਵੀ ਕਰ ਲਿਆ, ਨਹੀਂ ਤੇ ਦਫਨਾਉਣ ਲੱਗੇ ਸੀ। ਅਤੇ ਅੱਜ ਉਹਨਾਂ ਦੀਆਂ ਅੰਤਿਮ ਅਰਦਾਸ ਦੇ ਵਿੱਚ ਆ ਦੂਰੋਂ ਦੂਰੋਂ ਖਾਲਸੇ ਚੱਲ ਕੇ ਵੀ ਆਏ ਨੇ। ਬੜੀ ਖੁਸ਼ੀ ਹੁੰਦੀ ਹੈ ਵੀ ਇੱਕ ਵਾਰ ਭੁੱਲਿਆ ਘਰ ਵਾਪਸ ਆ ਜਾਏ ਤਾਂ ਸਾਨੂੰ ਉਸ ਚੀਜ਼ ਦਾ ਬੜਾ ਚੰਗਾ ਲੱਗਦਾ।
ਪਰ ਸੁਣਨ 'ਚ ਤੇ ਇਹ ਆ ਰਿਹਾ ਪਰਿਵਾਰ ਤੇ ਪੂਰੀ ਤਰੀਕੇ ਨਾਲ ਅਜੇ ਵੀ ਨਹੀਂ ਪਹੁੰਚਾ।
ਵੇਖੋ ਜੀ, ਹੁਣ ਇਹਨਾਂ ਦਾ ਇੱਥੋਂ ਸਾਨੂੰ ਨਹੀਂ ਸੀ ਪਤਾ, ਹਾਲਾਂਕਿ ਇੱਥੇ ਸਾਡੀਆਂ ਚਾਰ ਚੁਫੇਰੇ ਬੜੀਆਂ ਮੀਟਿੰਗਾਂ ਹੋਈਆਂ ਨੇ, ਲੇਕਿਨ ਇਸ ਵਿਸ਼ੇ 'ਤੇ ਅੱਜ ਤੱਕ ਕਦੀ ਗੱਲ ਨਹੀਂ ਸੀ ਹੋਈ। ਟਾਟਰਗੰਜ ਵੀ ਸਾਡੀਆਂ ਕੱਚੀਆਂ ਜ਼ਮੀਨਾਂ ਲੈ ਕੇ ਬੜੀ ਜਿਹੜੀ ਉਹ ਚਰਚਾ ਹੁੰਦੀ ਰਹੀ ਹੈ, ਲੇਕਿਨ ਅਸੀਂ ਕੱਚੀਆਂ ਜ਼ਮੀਨਾਂ ਕਰਕੇ ਉੱਥੇ ਜਿੰਨੀਆਂ ਮੀਟਿੰਗਾਂ ਕੀਤੀਆਂ ਹਨ, ਇਹਦੇ ਵਾਸਤੇ ਸਾਨੂੰ ਉੱਥੇ ਨਾ ਕਿਸੇ ਨੇ ਸਾਡੇ ਕੰਨ 'ਚ ਗੱਲ ਪਾਈ ਸੀ ਅਤੇ ਨਾ ਸਾਨੂੰ ਪਤਾ ਸੀ। ਜਦੋਂ ਹੁਣ ਮਾ ਮਾਮਲਾ ਜ਼ਿਆਦਾ ਵਧਿਆ, ਫਿਰ ਅਸੀਂ ਉੱਥੇ ਚਾਰ ਦਿਨ ਲਾਏ ਨੇ ਅਤੇ ਇਹਦੇ ਦੋ ਤਿੰਨ ਚੀਜ਼ਾਂ ਸਾਹਮਣੇ ਆਈਆਂ ਨੇ। ਇੱਕ ਤਾਂ ਜਿਹੜਾ ਉਹ ਪ੍ਰਚਾਰ ਕਰਦੇ ਨਾ, ਕੂੜ ਪ੍ਰਚਾਰ ਜਿਹਨੂੰ ਅਸੀਂ ਕਹਿੰਦੇ ਵੀ ਜਿਹੜਾ ਡਾਕਟਰਾਂ ਤੋਂ ਇਲਾਜ ਨਹੀਂ ਹੋਇਆ, ਉਹ ਆਂਦੇ ਜੀ ਪ੍ਰਾਰਥਨਾ ਹੋਈ ਤੇ ਮੈਂ ਠੀਕ ਹੋ ਗਿਆ। ਕਈਆਂ ਦੇ ਨਾਲ ਸਾਡੀ ਬੈਠਕ ਹੋਈ ਤੇ ਉਹਨਾਂ ਇਹ ਗੱਲ ਕਹੀ ਵੀ ਉੱਥੋਂ ਸਾਡੀ ਜੀ ਰਾਜਸਥਾਨ ਤੋਂ ਪ੍ਰਾਰਥਨਾ ਹੋਈ ਤੇ ਮੈਂ ਇੱਥੇ ਠੀਕ ਹੋ ਗਿਆ, ਮੇਰੀ ਸ਼ਰਾਬ ਨਹੀਂ ਛੁੱਟਦੀ, ਮੈਂ ਬੜੇ ਗੁਰੂ ਘਰਾਂ 'ਚ ਗਿਆ, ਮੱਥੇ ਟੇਕੇ ਨਹੀਂ ਹੋਇਆ, ਉੱਥੇ ਮੇਰੀ ਅਰਦਾਸ ਹੋਈ ਤੇ ਮੇਰੀ ਸ਼ਰਾਬ ਛੁੱਟ ਗਈ। ਅਸੀਂ ਉਸ ਪਰਿਵਾਰ ਦੇ ਨਾਲ ਵੀ ਬੈਠੇ ਸਾਂ।
ਲੇਕਿਨ ਇਹ ਜਿਹੜਾ ਤਿੰਨ ਹਜ਼ਾਰ ਜੀਆਂ ਦੀ ਗੱਲ ਹੋਣ ਡਈ ਹੈ, ਤਿੰਨ ਹਜ਼ਾਰ ਜੀ ਟਾਟਰਗੰਜ ਹੈ ਨਹੀਂ ਗਿਆ। ਸਾਡੇ ਟਾਟਰਗੰਜ ਗੁਰਦੁਆਰੇ ਦੇ ਪ੍ਰਧਾਨ ਵੀ ਇੱਥੇ ਖਲੋਤੇ ਨੇ, ਸਰ ਮਹਿੰਦਰ ਸਿੰਘ ਜੀ।
ਪਰ ਵਿਰਕ ਸਾਹਿਬ ਵੀ ਉੱਧਰ ਦੇ ਬੰਦੇ ਮਿਲੇ ਨੇ ਮੈਨੂੰ, ਉਹਨਾਂ ਨੇ ਪੂਰੀਆਂ ਲਿਸਟਾਂ ਬਣਾਈਆਂ ਹੋਈਆਂ ਨੇ, ਠੀਕ ਹੈ। ਇੱਕ ਸੌ ਪੈਂਤੀ ਪਰਿਵਾਰਾਂ ਦੀ ਲਿਸਟ ਮੈਨੂੰ ਦਿੱਤੀ ਆ, ਉਹਦੇ ਵਿੱਚ ਕਿਸੇ 'ਚ ਚਾਰ ਮੈਂਬਰ ਨੇ, ਕਿਸੇ 'ਚ ਪੰਜ ਮੈਂਬਰ ਨੇ। ਉਹ ਸਿਰਫ ਬਹਿਲਾ ਗਾਉਂ ਪਿੰਡ ਹੈ ਇੱਕ ਉੱਧਰ ਦਾ ਵਾ, ਬਾਕੀ ਪੂਰਾ ਜੇ ਇਸ ਏਰੀਏ ਦਾ ਵੇਖੀਏ ਤਾਂ ਇਹ ਫਿਰ ਜਿਹੜੇ ਆਂਕੜੇ ਆ ਬਹੁਤ ਵੱਡੇ ਹੋਣੇ ਨੇ। ਔਰ ਦੂਜੀ ਗੱਲ ਤੁਸੀਂ ਕਹਿ ਰਹੇ ਹੋ ਵੀ ਸਾਨੂੰ ਪਹਿਲੋਂ ਨਹੀਂ ਪਤਾ ਲੱਗਾ, ਤੁਹਾਡਾ ਸੰਗਠਨ ਜਿਹੜਾ ਸਭ ਤੋਂ ਜ਼ਿਆਦਾ ਮਜ਼ਬੂਤ ਇੱਥੇ ਲਖੀਮਪੁਰ ਦੇ ਵਿੱਚ ਆ, ਔਰ ਇਹ ਗੋਰਖ ਧੰਦਾ ਤਾਂ ਘੱਟੋ ਘੱਟ ਪੰਦਰਾਂ ਵੀਹਾਂ ਸਾਲਾਂ ਤੋਂ ਚੱਲਣ ਡਿਆ ਵਾ, ਸਾਰੇ ਕਹਿਣ ਡੇ ਨੇ, ਫਿਰ ਆਪ ਜੀ ਨੂੰ ਕਿਉਂ ਨਹੀਂ ਪਤਾ ਲੱਗਾ?
ਹੁਣ ਸਾਡੇ ਕੋਲ ਕੋਈ ਗੱਲ ਕਰੇਗਾ ਤਾਂ ਪਤਾ। ਅਸੀਂ ਇੱਕ ਪ੍ਰੋਗਰਾਮ ਲਈ ਆਏ ਹਾਂ ਵੀ ਤੁਹਾਡੀਆਂ ਇੱਥੇ ਕੱਚੀਆਂ ਜ਼ਮੀਨਾਂ ਕਿਹਦੀਆਂ ਕਿਹਦੀਆਂ ਤੇ ਗੁਰੂ ਨਾਨਕ ਸਾਗਰ ਡੈਮ ਤੋਂ ਕਿੰਨੇ ਕੁ ਜੀ ਉੱਠ ਕੇ ਆਏ ਸੀ। ਉਹਨਾਂ ਉਨੱਤੀ ਸੌ ਪੈਂਹਠ ਏਕੜ ਜਿਹੜੇ ਨੇ, ਇੱਕ ਸੌ ਉਣਹੱਤਰ ਪਰਿਵਾਰਾਂ ਦੀ ਲੜਾਈ ਅਸੀਂ ਲੜਨ ਡਏ ਹਾਂ ਦੋ ਹਜ਼ਾਰ ਵੀਹ ਤੋਂ। ਦੋ ਹਜ਼ਾਰ ਵੀਹ ਦੇ ਮੇਰੇ ਇੱਥੇ ਚੱਕਰ ਲੱਗਣ ਡਏ ਹਾਂ, ਮੇਰੇ ਨਾਲ ਕਿਸੇ ਜੀ ਨੇ ਇਸ ਟੋਪਿਕ 'ਤੇ ਗੱਲ ਨਹੀਂ ਕੀਤੀ। ਜਦੋਂ ਆ ਕੇ ਜੀ ਬਹਿ ਗਏ, ਅਸੀਂ ਸਟੇਜਾਂ 'ਤੇ ਉਹਨਾਂ ਦਾ ਪਤਾ ਕੀਤਾ ਵੀ ਕਿੰਨੀਆਂ ਕੱਚੀਆਂ ਜ਼ਮੀਨਾਂ, ਕੌਣ ਕੌਣ ਜੀ ਨੇ ਕਿਹੜੇ, ਉਹਨਾਂ 'ਚੋਂ ਅੱਜ ਇੱਥੇ ਕਿੰਨੇ ਨੇ, ਕਿੰਨੇ ਛੱਡ ਕੇ ਚਲੇ ਗਏ, ਨਵੇਂ ਕਿੰਨੇ ਆਏ। ਅਸੀਂ ਜਦੋਂ ਉਹਦੇ ਬਾਰੇ ਗੱਲ ਕਰਦੇ ਹਾਂ ਜਾਂ ਤਾਂ ਸਾਡੇ ਨਾਲ ਕੋਈ ਗੱਲ ਕਰਦਾ। ਹੁਣ ਮੈਨੂੰ ਪਤਾ ਲੱਗਾ ਵੀ ਉੱਥੇ ਕੋਈ ਜੀ ਬਾਹਰੋਂ ਆਏ ਸੋ ਆਂਦੇ ਜੀ ਅਸੀਂ ਵਿਰਕ ਸਾਹਿਬ ਨੂੰ ਕਿਹਾ ਸੀ ਤੇ ਉਹ ਆਂਦੇ ਇਸ ਕੰਮ ਨਾਲ ਸਾਡਾ ਲੈਣਾ ਦੇਣਾ ਨਹੀਂਗਾ। ਜੋ ਸਾਡੇ ਮੈਂ ਮੈਂ ਕੱਲ੍ਹ ਹੀ ਸੁਣੀ ਹਾਲੇ।
ਇਹ ਮੇਰੇ ਵੀ ਸੁਣ ਚਾਹੀਏ।
ਜੇ ਸਾਨੂੰ ਇਸ ਚੀਜ਼ ਦਾ ਪਤਾ ਹੁੰਦਾ, ਜੇ ਅਸੀਂ ਅੱਜ ਉੱਥੇ ਚਾਰ ਚਾਰ ਦਿਨ ਲਗਾਤਾਰ ਸਵੇਰ ਤੋਂ ਲੈ ਕੇ ਰਾਤ ਤੱਕ ਲਾਉਣ ਡਏ ਹਾਂ, ਤੇ ਅਸੀਂ ਪਹਿਲਾਂ ਨਹੀਂ ਉੱਥੇ ਟਾਈਮ ਲਾ ਸਕਦੇ? ਜੋ ਘਰੋਂ ਬਾਹਰ ਨਿਕਲੇ ਹਾਂ, ਸਾਡੇ ਲਈ ਟਾਈਮ ਲਾਉਣਾ ਕੋਈ ਵੱਡੀ ਗੱਲ ਨਹੀਂ ਗੀ। ਅਸੀਂ ਹੁਣ ਉੱਥੇ ਰਾਤਾਂ ਕੱਟਣ ਡਏ ਹਾਂ, ਲੋਕਾਂ ਦੇ ਘਰਾਂ ਜਾਣ ਡਏ, ਇੱਕ ਇੱਕ ਪਰਿਵਾਰ ਨੂੰ ਸੱਦ ਕੇ ਉਹਨਾਂ ਨਾਲ ਬਹਿ ਕੇ ਗੱਲਾਂ ਕਰਨ ਡਏ ਹਾਂ। ਉਹਦੇ ਵਿੱਚ ਜਿਹੜਾ ਮੇਨ ਕਾਰਨ ਇੱਕ ਤੇ ਅਨਪੜ੍ਹਤਾ, ਇੱਕ ਗਰੀਬੀ ਤੇ ਇੱਕ ਜਿਹੜਾ ਸਾਡਾ ਧਰਮ ਪ੍ਰਚਾਰ ਜਿਹੜਾ ਉਸ ਲੈਵਲ ਦਾ ਨਹੀਂ ਰਹਿ ਗਿਆ ਜਿਹੜਾ ਕਦੀ ਸਾਡਾ ਹੁੰਦਾ ਸੀ। ਉਹ ਵੀ ਸਾਡੇ ਜੀਆਂ 'ਚ ਕਮੀ ਹੈ। ਬੜੇ ਜੀਅ ਨੇ ਜਿਨ੍ਹਾਂ ਨੂੰ ਪੰਜਾਂ ਪਿਆਰਿਆਂ ਦਾ ਨਹੀਂ ਪਤਾ, ਜਿਨ੍ਹਾਂ ਨੂੰ ਅਰਦਾਸ ਦਾ ਨਹੀਂ ਪਤਾ, ਜਿਨ੍ਹਾਂ ਨੂੰ ਹੁਕਮਨਾਮੇ ਦਾ ਨਹੀਂ ਪਤਾ। ਤੇ ਇਸ ਕਰਕੇ ਹੌਲੀ ਹੌਲੀ ਟੁੱਟਦਿਆਂ ਟੁੱਟਦਿਆਂ ਜ਼ਿਆਦਾ ਅਸੀਂ ਜਿਹੜਾ ਇਹ 'ਚ ਵੇਖਿਆ, ਜੇ ਸਾਡੀ ਪ੍ਰਾਰਥਨਾ ਹੋਈ ਤੇ ਅਸੀਂ ਠੀਕ ਹੋ ਗਏ। ਹੁਣ ਉਹਨਾਂ ਜੀਆਂ ਨਾਲ ਜੋ ਸਾਡੀ ਮੁਲਾਕਾਤ ਹੋਈ, ਇੱਕ ਜੀ ਉਹਨਾਂ 'ਚੋਂ ਅਸੀਂ ਬੜਾ ਕੱਟੜ ਸੀ, ਉਹਨਾਂ ਹੀ ਬੈਠੇ। ਉਹਨਾਂ ਜਦੋਂ ਗੱਲ ਹੋਈ ਤਾਂ ਅਸੀਂ ਉਹਨੂੰ ਕਿਹਾ ਵੀ ਜੇ ਤੂੰ ਹੁਣ ਉੱਧਰ ਚਲਾ ਹੀ ਗਿਆ ਤੇ ਫਿਰ ਤੇਰੇ ਵਾਪਸ ਆਉਣ ਦਾ ਜਾਂ ਦਾ ਮੇਰਾ ਕੋਈ ਵਾਪਸ ਆਉਣ ਦਾ ਸਾਡਾ ਕੋਈ ਸਾਧਨ ਨਹੀਂਗਾ। ਮੈਂ ਉੱਥੋਂ ਠੀਕ ਹੋਇਆ, ਮੈਂ ਉੱਥੇ ਰਹਿਣਾ। ਦੋਵੇਂ ਜੀ ਸਨ। ਮੈਂ ਤੁਹਾਡੇ ਬੱਚੇ? ਆਂਦੇ ਸਾਡੇ ਬੱਚੇ ਹੁਣ ਜਿਹੜੇ ਨੇ, ਨੌ ਸਾਲ ਦਾ ਮੁੰਡਾ ਹੈ, ਗਿਆਰਾਂ ਸਾਲ ਦੀ ਕੁੜੀ, ਉਹ ਵੀ ਹੁਣ ਸਾਡੇ ਨਾਲ ਹੀ ਨੇ। ਮੈਂ ਕਿਹਾ ਚਲੋ ਜੇ ਤੁਸੀਂ ਉੱਧਰ ਚਲੇ ਗਏ ਤੇ ਕੱਲ੍ਹ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਦੀ ਲੋੜ ਪਈ ਤੇ ਹੁਣ ਕਿਸੇ ਗੁਰੂ ਘਰ ਦੇ ਵਿੱਚੋਂ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਜਿਹੜਾ ਹੈ ਉਹ ਨਹੀਂ ਮਿਲਣਾ ਘਰ ਪ੍ਰਕਾਸ਼ ਕਰਨ ਵਾਸਤੇ, ਨਾ ਤੁਹਾਡੀਆਂ ਲਾਵਾਂ ਉੱਥੇ ਹੋਣੀਆਂ ਨੇ। ਆ ਮੈਂ ਜਿੰਨਾ ਪਰਿਵਾਰ ਚਾਰ ਚੁਫੇਰੇ ਸਾਡੇ ਬੈਠਾ, ਇਹ ਤੁਹਾਡੇ ਰਿਸ਼ਤੇਦਾਰ ਨੇ, ਲੇਕਿਨ ਅੱਜ ਤੋਂ ਬਾਅਦ ਤੁਹਾਡਾ ਜਿਹੜਾ ਉਹ ਤੁਸੀਂ ਦਫਨਾਉਂਦੇ ਜੇ, ਅਸੀਂ ਸੰਸਕਾਰ ਕਰਦੇ ਹਾਂ, ਲੇਕਿਨ ਸਾਡੀਆਂ ਮੜੀਆਂ ਦੇ ਵਿੱਚ ਤੁਹਾਡਾ ਦਫਨਾਉਣਾ ਨਹੀਂ ਹੋਏਗਾ, ਉਹਦੇ ਲਈ ਤੁਹਾਨੂੰ ਕਬਰਸਤਾਨ ਵੱਖਰਾ ਕਰਨਾ ਪਏਗਾ। ਇੱਕ ਘੰਟੇ ਤੋਂ ਬਾਅਦ ਉਹ ਬੰਦਾ ਕਹਿੰਦਾ ਵੀ ਸਾਡੇ ਬੱਚਿਆਂ 'ਚ ਹੁਣ ਵਾਪਸ ਤੁਹਾਡੇ 'ਚ ਆਉਣਾ ਹੋਏ ਫਿਰ? ਮੈਂ ਕਿਹਾ ਵੇਖੋ, ਤੁਸੀਂ ਸਿੱਖਾਂ ਦੇ ਘਰ ਪੈਦਾ ਹੋਏ ਜੇ, ਤੁਸੀਂ ਜਮਾਂਦਰੂ ਸਿੱਖ ਜੇ, ਅਸੀਂ ਅੰਮ੍ਰਿਤ ਨਹੀਂ ਵੀ ਛਕਿਆ, ਅਸੀਂ ਤਾਂ ਵੀ ਸਿੱਖ ਹਾਂ, ਪਰ ਸਿੰਘ ਉਦਣ ਬਣਦੇ ਜਿੱਦਣ ਅੰਮ੍ਰਿਤ ਛਕਦੇ ਹਾਂ। ਅਤੇ ਤੁਹਾਨੂੰ ਹੁਣ ਜਿਹੜੇ ਆਪਣੇ ਧਰਮ 'ਚੋਂ ਬਾਹਰ ਜਾਣ ਤੋਂ ਬਾਅਦ ਜੇ ਦੁਬਾਰਾ ਵਾਪਸ ਇੱਥੇ ਆਉਣਾ ਤਾਂ ਹੁਣ ਅੰਮ੍ਰਿਤ ਛਕ ਕੇ ਤੁਸੀਂ ਆ ਸਕਦੇ, ਭਾਵੇਂ ਤੁਹਾਡੇ ਬੱਚੇ ਹੋਣ ਅਤੇ ਭਾਵੇਂ ਤੁਸੀਂ ਹੋ। ਕੋਸ਼ਿਸ਼ ਕਰੋ ਆਪਣੇ ਘਰਾਂ ਦੇ ਵਿੱਚ ਵਾਪਸੀ ਕਰੀਏ, ਅਤੇ ਨਹੀਂ ਤਾਂ ਹੁਣ ਦੁਬਾਰਾ ਫਿਰ ਅਸੀਂ ਮੀਟਿੰਗ ਜਿਹੜੀ ਉਹ ਕੱਲ੍ਹ ਦੀ ਉੱਥੇ ਰੱਖਣ ਡਏ ਹਾਂ। ਸਾਡਾ ਇਹੋ ਅੱਜ ਦਾ ਵਿਚਾਰ ਹੈ ਵੀ ਜਿਹੜੇ ਗਏ ਨੇ ਹੁਣ ਘੱਟੋ ਘੱਟ ਅਸੀਂ ਬਾਕੀਆਂ ਨੂੰ ਸੰਭਾਲੀਏ ਅਤੇ ਉਹਨਾਂ ਨੂੰ ਹੌਲੀ ਹੌਲੀ ਕਰਕੇ ਪ੍ਰੇਮ ਪ੍ਰੇਮ ਪਿਆਰ ਦੇ ਨਾਲ ਅਸੀਂ ਵਾਪਸ ਲੈ ਕੇ ਆਈਏ। ਡਰ ਤਾਂ ਹੁਣ ਉੱਤੋਂ ਪਿਆ ਹੀ ਹੈ ਸਰਕਾਰ ਦਾ, ਇੱਕ ਦੋ ਜੀ ਅੰਦਰ ਚਲੇ ਗਏ ਨੇ, ਬਾਕੀਆਂ ਦੇ ਨਾਂ ਲਿਖੇ ਨੇ। ਅੱਜ ਉੱਥੇ ਡਰ ਦਾ ਮਾਹੌਲ ਵੀ ਹੈਗਾ, ਵੇਖਿਆ ਅਸੀਂ ਆਪਣੇ ਅੱਖੀਂ।
ਚਲੋ ਦੇਰ ਆਏ ਦਰੁਸਤ ਆਏ ਜੀ। ਕੀ ਤੁਹਾਨੂੰ ਲੱਗਦਾ ਵੀ ਜਿਹੜੇ ਹੁਣ ਜਾਗਰੂਕਤਾ ਆਈ ਆ, ਮੰਨ ਲਓ ਵੀ ਜਾਗਰੂਕਤਾ ਤਾਂ ਹੁਣ ਸਾਡੀਆਂ ਕਮੇਟੀਆਂ ਦੇ ਵਿੱਚ ਤੇ ਸਾਡੇ ਸੰਗਠਨਾਂ ਦੇ ਵਿੱਚ ਹੀ ਆਈ ਆ, ਇਹਦਾ ਕੋਈ ਫਰਕ ਪਏਗਾ?
ਮੈਨੂੰ ਲੱਗਦਾ ਇਹ ਫਰਕ ਜ਼ਰੂਰ ਪਏਗਾ। ਅਸੀਂ ਹੁਣ ਜਿਹੜੀਆਂ ਘਰਾਂ ਘਰਾਂ ਜਾ ਕੇ ਮੀਟਿੰਗਾਂ ਕਰਕੇ ਆਏ ਹਾਂ, ਇੱਕ ਪਰਿਵਾਰ ਜਿਨ੍ਹਾਂ ਦੇ ਬੱਚੇ ਦਾ ਇੱਕ ਛੋਟਾ ਜਿਹਾ ਘਰ ਦੇ ਵਿੱਚ ਜਾਮਨੂੰ ਦਾ ਰੁੱਖ ਸੀ, ਉਹ ਤੋਂ ਡਿੱਗ ਕੇ ਅਤੇ ਉਹਦਾ ਰੀੜ੍ਹ ਦੀ ਹੱਡੀ 'ਚ ਫ੍ਰੈਕਚਰ ਆ ਗਿਆ ਸੀ, ਥੱਲੇ ਦਾ ਪੋਰਸ਼ਨ ਉਹਦਾ ਬੰਦ ਸੀ। ਉਹਦਾ ਪਿਓ ਜਿਹੜਾ ਉਹ ਚਾਲੀ ਸਾਲ ਦਾ ਗ੍ਰੰਥੀ, ਸਾਰੇ ਜਾਣਦੇ ਹੁਣ ਚਾਲੀ ਸਾਲ ਦਾ ਗ੍ਰੰਥੀ ਉਹ। ਉਹ ਜਦੋਂ ਅਸੀਂ ਮਿਲਣ ਗਏ, ਹੁਣ ਵੀ ਉਹਨੇ ਖੰਡਾ ਅਤੇ ਕਿਰਪਾਨ ਗਲ 'ਚ ਪਾਈ, ਚਿੱਟੇ ਕੱਪੜੇ ਪਾ ਕੇ ਬੈਠਾ ਸੀ, ਬਜ਼ੁਰਗ ਪਚਾਸੀ ਸਾਲ ਦਾ। ਮੈਂ ਕਿਹਾ ਜੀ ਤੁਹਾਡੇ ਤੋਂ ਤਾਂ ਅਸੀਂ ਸੇਧ ਲੈਣੀ ਸੀ ਅਤੇ ਤੁਹਾਡੇ ਬੱਚੇ ਕੀ ਗੱਲ ਤੋਂ ਬਾਹਰ ਚਲੇ ਗਏ, ਤੁਹਾਡੇ ਤੋਂ ਇਹ ਵੀ ਨਹੀਂ ਸੰਭਾਲਿਆ ਗਿਆ। ਆਂਦੇ ਜੀ ਉਹਦੀ ਉੱਥੇ ਪ੍ਰਾਰਥਨਾ ਹੋਈ ਸੀ, ਉੱਦਣ ਤੋਂ ਉਹ ਠੀਕ ਹੋਣਾ ਸ਼ੁਰੂ ਹੋ ਗਿਆ। ਅਤੇ ਇੱਕ ਮੁੰਡਾ ਮੇਰਾ ਜਿਹੜਾ ਪਾਸਟਰ ਬਣਿਆ ਹੈ, ਇੱਕ ਮੁੰਡਾ ਮੇਰਾ ਉਹਨੂੰ ਮੰਨਦਾ ਹੈ। ਅਤੇ ਮੈਂ ਕਿਹਾ ਤੁਸੀਂ ਹੁਣ ਕਿੱਧਰ ਜੇ? ਆਂਦੇ ਜੀ ਅਸੀਂ ਤਾਂ ਗੁਰੂ ਘਰ ਦੇ ਨਾਲ ਹੀ ਹਾਂ। ਮੈਂ ਜੇ ਤੁਹਾਡਾ ਪਰਿਵਾਰ ਤੁਹਾਡੇ ਨਾਲ ਦੇ, ਤੁਹਾਡਾ ਇਕੱਲਿਆਂ ਦਾ ਗੁਰੂ ਘਰ ਹੈ, ਇਸ ਬਜ਼ੁਰਗ ਪਚਾਸੀ ਸਾਲ ਦੇ ਚਾਲੀ ਸਾਲ ਤੁਸੀਂ ਗ੍ਰੰਥੀ ਰਹੇ ਜੇ। ਹੁਣ ਉਹਨਾਂ ਕਿਹਾ ਜੀ ਵੀ ਸਾਡੇ ਬਾਕੀ ਦੋ ਜੀ ਨੇ, ਉਹ ਮੁੰਡੇ ਦੋਵੇਂ ਸੱਦ ਕੇ ਉਹਨਾਂ ਸਾਡੇ ਕੋਲ ਬਾਤੇ ਸੀ। ਆਂਦੇ ਅਸੀਂ ਕੱਲ੍ਹ ਵੀ ਤੁਹਾਡੇ ਨਾਲ ਗੁਰਦੁਆਰੇ ਸੀ, ਪਰਸੋਂ ਵੀ ਗੁਰਦੁਆਰੇ ਸਾਂ, ਅੱਜ ਵੀ ਅਸੀਂ ਤੁਹਾਡੇ ਨਾਲ ਗੁਰਦੁਆਰੇ ਜਾਣ ਨੂੰ ਤਿਆਰ ਹਾਂ। ਨਹੀਂ ਤੇ ਇਹ ਕਈ ਜੀ ਜਿਹੜੇ ਹੁਣ ਗੁਰੂ ਘਰਾਂ 'ਚ ਵੀ ਨਹੀਂ ਸੁਣਾਉਂਦੇ। ਇਹਦੀ ਜਿਹੜੀ ਸ਼ੁਰੂਆਤ ਹੋਈ ਹੈ, ਪਰਮਾਤਮਾ ਨੇ ਬੜੀ ਕਿਰਪਾ ਕੀਤੀ। ਚਲੋ ਦੇਰ ਆਏ ਦਰੁਸਤ ਆਏ, ਸਾਨੂੰ ਹੁਣ ਪਤਾ ਲੱਗਾ ਹੈ। ਅਸੀਂ ਫਿਰ ਵੀ ਆਪਣੀ ਉੱਥੇ ਜੀ ਜਾਨ ਲਾ ਕੇ, ਰੋਜ਼ ਦਾ ਕੰਮ ਹੈ ਸਾਡਾ ਉੱਥੇ ਅਸੀਂ ਜਾਣਾ। ਔਰ ਉਹਨਾਂ ਦੇ ਨਾਲ
ਪਰ ਇਹ ਤੁਹਾਡਾ ਕੋਈ ਪ੍ਰਚਾਰ ਦਾ ਤਰੀਕਾ ਕੀ ਹੋਏਗਾ? ਪਰ ਇਹ ਇੱਕ ਨਮੋਸ਼ੀ ਦੀ ਗੱਲ ਹੋਰ ਵੀ ਆ ਵਿਰਕ ਸਾਹਿਬ, ਇੱਕ ਬੰਦਾ ਆਉਂਦਾ ਨੇਪਾਲ ਦੇ ਵਿੱਚੋਂ ਜਿਹੜਾ ਇਹ ਦੇਸ਼ ਦਾ ਵਸਨੀਕ ਵੀ ਨਹੀਂਗਾ, ਉਹ ਆਣ ਕੇ ਇੱਧਰ ਤਿੰਨ ਹਜ਼ਾਰ ਦਾ ਅੰਕੜਾ ਦਾ, ਚਲੋ ਦੋ ਹਜ਼ਾਰ ਦਾ, ਦੋ ਹਜ਼ਾਰ ਲੋਕਾਂ ਨੂੰ ਦਾ ਤਿੰਨ ਹਜ਼ਾਰ ਲੋਕਾਂ ਨੂੰ ਕਨਵਰਟ ਕਰ ਦਿੰਦਾ ਦੂਜੇ ਧਰਮ ਦੇ ਵਿੱਚ। ਸਾਡੇ ਕੋਲ ਤਾਂ ਇੰਨਾ ਸਰਮਾਇਆ, ਸਾਡੇ ਕੋਲ ਤਾਂ ਇੰਨੇ ਪ੍ਰਚਾਰਕ ਨੇ, ਸਾਡੇ ਕੋਲ ਤਾਂ ਇੰਨੇ ਸਾਧਨ ਨੇ, ਤਾਂ ਅਸੀਂ ਕਿਉਂ ਫੇਲ ਹੁੰਦੇ ਜਾ ਰਹੇ ਹਾਂ ਜੀ?
ਵੇਖੋ ਜੀ, ਹੁਣ ਜਿਹੜਾ ਸ਼ੁਰੂਆਤ ਹੋਈ ਹੈ ਉਹਦੇ ਵਿੱਚ ਬੜੇ ਜੀ ਨੇ ਜਿਨ੍ਹਾਂ ਤੋਂ ਅਸੀਂ ਕੱਲ੍ਹ ਦੀ ਮੀਟਿੰਗ ਰੱਖੀ ਅਤੇ ਉਹ ਆਂਦੇ ਵੀ ਅਸੀਂ ਸਾਰੇ ਗੁਰੂ ਘਰ ਆਵਾਂਗੇ। ਸਾਡੇ ਨਾਲ ਪਿਛਲੀਆਂ ਤਿੰਨ ਮੀਟਿੰਗਾਂ 'ਚੋਂ ਗੁਰੂ ਘਰ ਰਹਿ ਰਹੇ ਜਿਹੜੇ ਥੋੜ੍ਹੀ ਕੀਤੇ ਹੁਣ ਗੁਰੂ ਘਰਾਂ 'ਚ ਵੜਦੇ ਨਹੀਂ ਸਨ ਹੁੰਦੇ। ਜੇ ਅਸੀਂ ਮੇਨ ਮੇਨ ਜਿਹੜੇ ਨੇ ਉਹਨਾਂ 'ਚੋਂ ਆਮ ਆ ਗਏ ਅਤੇ ਮੇਨ ਦਸ ਪੰਦਰਾਂ ਘਰ ਅਗਰ ਬਚਣਗੇ ਨਾ, ਅਤੇ ਉਹਨਾਂ ਨੂੰ ਵੀ ਜਿਹੜਾ ਅਸੀਂ ਜਾਂ ਤਾਂ ਪ੍ਰੇਮ ਪਿਆਰ ਨਾਲ ਅਤੇ ਜਾਂ ਮਾੜਾ ਮੋਟਾ ਡਰ ਭਉ ਜਿਹੜਾ ਅੱਜ ਉੱਤੋਂ ਸਰਕਾਰੇ ਵੀ ਪਿਆ ਹੈ, ਅਤੇ ਅਸੀਂ ਸਮਾਜਿਕ ਤੌਰ 'ਤੇ ਵੀ ਕਵਾਂਗੇ ਅਸੀਂ ਸਮਾਜਿਕ ਬਾਈਕਾਟ ਤੁਹਾਡਾ ਪੂਰਾ ਕਰਨਾ, ਨਾ ਤੁਹਾਡੇ ਨਾਲ ਰੋਟੀ ਦਾ ਰਿਸ਼ਤਾ ਅਤੇ ਨਾ ਤੁਹਾਡੇ ਨਾਲ ਬੇਟੀ ਦਾ ਰਿਸ਼ਤਾ। ਸਾਡੇ ਮੜੀਆਂ ਵੀ ਵੱਖਰੀਆਂ ਹੋਣਗੀਆਂ, ਤੁਹਾਡੀਆਂ ਮੜੀਆਂ ਵੱਖਰੀਆਂ ਹੋਣਗੀਆਂ, ਤੁਸੀਂ ਆਪਸ 'ਚ ਵਰਤਣਾ, ਪਰ ਸਾਡੇ ਜੀਆਂ ਨਾਲ ਤੁਹਾਡਾ ਕੋਈ ਮੇਲ ਵਰਤਨ ਨਹੀਂ ਹੋਏਗਾ। ਅਸੀਂ ਕਿਸੇ ਨਾ ਕਿਸੇ ਤਰ੍ਹਾਂ ਆਪਣੇ ਜੀਆਂ ਨੂੰ ਵਾਪਸ ਲਿਆਉਣ ਦੀ ਕੋਸ਼ਿਸ਼ ਕਰਨੀ ਹੈ। ਇੱਥੇ ਵੀ ਹੁਣ ਪਰਿਵਾਰ ਨੇ ਜ਼ੋਰ ਲਾਇਆ ਸਾਰਿਆਂ ਅਤੇ ਆਹ ਜੀ ਦਾ ਜਿਹੜਾ ਅੱਜ ਅੰਤਿਮ ਅਰਦਾਸ ਗੁਰੂ ਘਰ 'ਚ ਹੋਣ ਡਈ ਹੈ, ਨਹੀਂ ਤੇ ਇਹੋ ਜਿਹੜਾ ਉਹਨਾਂ ਦੇ ਪਾਰਸੀ ਆਉਣੇ ਸੋ ਗਲ 'ਚ ਹਾਰ ਪਾ ਕੇ ਉਹਨਾਂ ਵਾਪਸ ਚਲ ਜਾਣਾ ਸੀ। ਅਤੇ ਚਲੋ ਜਾਗਰੂਕਤਾ ਇੱਕ ਆਈ ਹੈ, ਭਾਵੇਂ ਕਿਸੇ ਤਰ੍ਹਾਂ ਆਈ ਹੈ, ਅੱਜ ਸਾਰੇ ਜੀ ਜਾਗਰੂਕ ਨੇ। ਅੱਜ ਜਿੰਨੇ ਕੁ ਇਸ ਇਲਾਕੇ ਦੇ ਮੰਨੇ ਪਰਮੰਨੇ ਬੰਦੇ ਨੇ ਅਤੇ ਉਹ ਸਾਰੇ ਇੱਥੇ ਆ ਕੇ ਖਲੋਤੇ ਨੇ। ਇਹਨਾਂ ਪਿਛਲਿਆਂ ਤਿੰਨਾਂ ਦਿਨਾਂ 'ਚ ਅੰਮ੍ਰਿਤਸਰੋਂ ਵੀ, ਚੰਡੀਗੜ੍ਹ ਤੋਂ ਵੀ, ਹਰਿਆਣੇ ਤੋਂ ਵੀ, ਬੜੀ ਦੂਰੋਂ ਦੂਰੋਂ ਜਿਹੜਾ ਹੈ ਜੇ ਪ੍ਰਚਾਰ ਜਿਹੜਾ ਹੋਇਆ ਹੈ ਉਹਦੇ ਨਾਲ ਇੱਥੋਂ ਤੱਕ ਲੋਕ ਪਹੁੰਚੇ ਨੇ। ਅਤੇ ਹੁਣ ਇੱਕ ਜੀ ਹੁਣੇ ਅਸੀਂ ਬੈਠੇ ਗੱਲ ਕਰਨ ਡਏ ਹੋਣ ਵੀ ਇਹਨਾਂ ਨੂੰ ਇਹ ਵੀ ਦੋ ਕੁ ਮਹੀਨੇ ਜ਼ਿਆਦਾ ਗਰਮੀ ਰਹਿਣੀ ਹੈ ਅਤੇ ਦੋ ਮਹੀਨਿਆਂ ਤੋਂ ਬਾਅਦ ਇਹ ਠੰਡਾ ਪੈ ਜਾਣਾ, ਸਾਡਾ ਕੋਈ ਕੱਖ ਨਹੀਂ ਵਿਗਾੜ ਸਕਦਾ। ਅਤੇ ਮੈਂ ਉਹੀ ਪ੍ਰਧਾਨ ਜੀ ਨੂੰ ਕਹਿਣ ਡਿਆ, ਹਮਿੰਦਰ ਸਿੰਘ ਜੀ ਨੂੰ, ਵੀ ਅੱਗੇ ਇਹ ਨਾ ਸੋਚਿਓ ਵੀ ਅਸੀਂ ਇਕੱਲੇ ਪੈ ਗਏ ਹਾਂ, ਸਾਡੇ ਉੱਤੇ ਪਰਚੇ ਹੋ ਗਏ ਹਨ ਪੰਜਾਹ ਜੀਆਂ 'ਤੇ, ਹੁਣ ਅਸੀਂ ਤੁਹਾਡੇ ਨਾਲ ਖਲੋਤੇ ਹਾਂ। ਬਾਬਾ ਜੀ ਮਹਿੰਗਾਪੁਰ ਵਾਲੇ ਗੁਰਨਾਮ ਸਿੰਘ ਜੀ ਤੁਹਾਡੇ ਨਾਲ ਖੜ੍ਹੇ ਨੇ। ਉਹਨਾਂ ਵੀ ਸਾਨੂੰ ਪੁੱਛਿਆ ਸੀ ਵੀ ਇਹਦੇ ਮੇਨ ਕਾਰਨ ਕੀ? ਮੈਂ ਕਿਹਾ ਗਰੀਬੀ ਹੈ ਜੀ। ਆਂਦੇ ਚਲੋ ਹੋਰ ਅਸੀਂ ਨਹੀਂ ਕੁਛ ਕਰ ਸਕਦੇ, ਅੱਗੇ ਤੁਸੀਂ ਲੱਗੇ ਜੇ, ਗਰੀਬ ਕੁੜੀਆਂ ਦੇ ਜਿੰਨੇ ਵਿਆਹ ਅੱਜ ਤੋਂ ਬਾਅਦ ਆਉਣਗੇ ਉਹ ਸਾਰੀ ਮੇਰੀ ਜ਼ਿੰਮੇਵਾਰੀ, ਅਸੀਂ ਇਹਨਾਂ ਗਰੀਬ ਕੁੜੀਆਂ ਦੇ ਵਿਆਹ ਅਸੀਂ ਕਰਾਂਗੇ। ਜਿਹੜੇ ਜਿਹੜੇ ਗਰੀਬ ਪਰਿਵਾਰ ਵਾਕਿਆ ਹੋਏਗਾ ਸਿੱਖ ਧਰਮ ਦੇ ਵਿੱਚ, ਅਤੇ ਜਿਹੜੇ ਬੱਚਿਆਂ ਦੀ ਕੋਈ ਫੀਸ ਦੇਣ ਵਾਲੀ ਹੋਏਗੀ ਉਹ ਵੀ ਅਸੀਂ ਆਪਣੇ ਵੱਲੋਂ ਲਾਵਾਂਗੇ। ਅਤੇ ਜੇ ਇਸ ਤਰ੍ਹਾਂ ਮਹਾਂਪੁਰਖ ਨਾਲ ਜੁੜ ਗਏ, ਕਮੇਟੀਆਂ ਆਪਣੀਆਂ ਆ ਗਈਆਂ, ਜਥੇਬੰਦੀਆਂ ਨਾਲ ਜੁੜ ਗਈਆਂ, ਅਤੇ ਐਸੀ ਗੱਲ ਨਹੀਂ ਵੀ ਆਪਣਾ ਜਿਹੜੇ ਰੁੱਸੇ ਭਰਾਵਾਂ ਨੂੰ ਮਨਾ ਕੇ ਆਪਾਂ ਘਰ ਨਹੀਂ ਲਿਆ ਸਕਾਂਗੇ। ਅੱਜ ਨਹੀਂ ਤੇ ਕੱਲ੍ਹ ਵਾਪਸ ਆਉਣਗੇ ਸਾਰੇ ਸਾਰੇ।
ਬਿਲਕੁਲ ਜੀ, ਇਹਦੇ ਵਾਸਤੇ ਲੰਮੀ ਪਲਾਨਿੰਗ ਵੀ ਕਰਨੀ ਪਏਗੀ ਤਾਂ ਆਪਸੀ ਤਾਲਮੇਲ ਵੀ ਬਣਾਉਣਾ ਪਏਗਾ। ਜਿਵੇਂ ਇਹਨਾਂ ਦੱਸਿਆ ਵਿਰਕ ਸਾਹਿਬ ਨੇ ਵੀ ਮਹਿੰਗਾਪੁਰ ਵਾਲੇ ਬਾਬਾ ਜੀ ਵੀ ਨਾਲ ਆ, ਤੇ ਮੈਂ ਇੱਕ ਆਪ ਸੰਗਤ ਦੀ ਜਾਣਕਾਰੀ 'ਚ ਹੋਰ ਪਾ ਦਿਆਂ ਵੀ ਮੇਰੀ ਮੈਨੂੰ ਬਾਬਾ ਗੁਰਜੰਟ ਸਿੰਘ ਨੇ, ਬਾਬਾ ਰਵੀ ਸਿੰਘ ਨੇ ਵੀ ਕਹਿ ਕਿਸੇ ਕਿਸਮ ਦੀ ਵੀ ਕੋਈ ਵੀ ਲੋੜ ਆ ਹਮੇਸ਼ਾ ਅਸੀਂ ਹਾਜ਼ਰ ਹੁੰਦੇ ਹਾਂ। ਪਰ ਅੱਗੇ ਕਿਹਨਾਂ ਨੇ ਲੱਗਣਾ? ਅੱਗੇ ਜਿਹੜੀ ਟੀਮ ਬਣੇਗੀ ਉਹਨਾਂ ਨੇ ਲੱਗਣਾ। ਮਹਾਂਪੁਰਖ ਸਾਡੇ ਇੱਥੇ ਕਿਸੇ ਚੀਜ਼ ਦੀ ਲੋੜ ਆ ਉਹ ਪੂਰਾ ਕਰ ਸਕਦੇ ਨੇ। ਜੇ ਕਾਲਜ ਦੀ ਲੋੜ ਪਏਗੀ, ਜੇ ਅਕੈਡਮੀ ਦੀ ਲੋੜ ਪਏਗੀ ਜਾਂ ਇੱਥੇ ਹਸਪਤਾਲ ਦੀ ਲੋੜ ਪਏਗੀ, ਉਹ ਵੀ ਮਹਾਂਪੁਰਖਾਂ ਨੇ ਕਿਹਾ ਵੀ ਅਸੀਂ ਪੂਰੀ ਕੋਸ਼ਿਸ਼ ਕਰਾਂਗੇ, ਇੱਥੇ ਖੁਲਵਾਵਾਂਗੇ ਆਉਣ ਵਾਲੇ ਸਮੇਂ ਦੇ ਵਿੱਚ। ਤੇ ਆਪ ਜੀ ਦੀ ਕਮੇਟੀ ਵੱਲੋਂ, ਸੋਨੀ ਸਾਹਿਬ, ਆਪ ਜੀ ਵੱਲੋਂ ਕੀ ਸਹਿਯੋਗ ਰਹੇਗਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਮੇਟੀ ਵੱਲੋਂ ਪਹਿਲਾਂ ਤਾਂ ਜਿੱਦਾਂ ਵਿਰਕ ਸਾਹਿਬ ਨੇ ਦੱਸਿਆ ਕਿ ਇਸ ਚੀਜ਼ ਦੀ ਜਾਣਕਾਰੀ ਬਹੁਤ ਘੱਟ ਸੀ। ਟਾਟਰਗੰਜ ਵੱਲ ਪਹਿਲਾਂ ਸੁਣਿਆ ਸੀ ਕਿ ਕੁਛ ਜਿਹੜੇ ਪਰਿਵਾਰ ਨੇ ਉਹ ਧਰਮ ਪਰਿਵਰਤਨ ਕਰ ਰਹੇ ਨੇ, ਔਰ ਉਹਦੇ ਬਾਰੇ ਵੀ ਅਸੀਂ ਕਈ ਵਾਰੀ ਵਿਚਾਰ ਕੀਤਾ ਕਿ ਚਲੋ ਸਾਰੇ ਰਲ ਮਿਲ ਕੇ ਆਪਾਂ ਇਸ ਇਸ ਚੀਜ਼ ਤੋਂ ਹੱਲਾ ਮਾਰੀਏ। ਪਰ ਜਿਹੜਾ ਹੁਣ ਇਹ ਘਟਨਾ ਹੋਈ ਹੈ, ਜਿੱਥੇ ਅਸੀਂ ਅੱਜ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਨਾਨਕ ਮੱਤਾ ਸਾਹਿਬ ਹੋਰ ਵੀ ਸਾਰੀ ਜਥੇਬੰਦੀਆਂ ਇੱਥੇ ਪਹੁੰਚੀਆਂ ਨੇ, ਔਰ ਸਾਰੇ ਅਸੀਂ ਰਲ ਮਿਲ ਕੇ ਇਸ ਚੀਜ਼ 'ਤੇ ਆਪਾਂ ਕਰਾਂਗੇ ਕਿ ਆਪਾਂ ਇਹਨਾਂ ਨੂੰ ਮੁੜ ਤੋਂ ਦੁਬਾਰਾ ਇਹਨਾਂ ਨੂੰ ਆਪਾਂ ਵਾਪਸ ਲਿਆਈਏ। ਔਰ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਨਾਨਕ ਮੱਤਾ ਸਾਹਿਬ ਸਾਰੀ ਸੰਸਥਾ ਦੇ ਨਾਲ ਰਲ ਕੇ ਜੋ ਵੀ ਆਪਸ ਵਿੱਚ ਵਿਚਾਰ ਵਟਾਂਦਰੇ ਕਰਨਗੇ, ਉਹਦੇ ਨਾਲ ਅਸੀਂ ਡਟ ਕੇ ਖਲੋਵਾਂਗੇ। ਔਰ ਇਹ ਚੀਜ਼ ਨੂੰ ਆਪਾਂ ਬਿਲਕੁਲ ਕੰਟਰੋਲ ਕਰਨਾ ਹੈ ਕਿ ਵੇਖੋ, ਇੱਕ ਵਾਰੀ ਚਲੋ ਜੇ ਭੁੱਲਿਆ ਚਲਾ ਜਾਂਦਾ ਹੈ, ਅਗਰ ਦੁਬਾਰਾ ਆਉਣਾ ਚਾਹੁੰਦਾ ਤਾਂ ਬਹੁਤ ਚੰਗੀ ਗੱਲ ਹੈ। ਕਿਉਂਕਿ ਜਿਸ ਤਰੀਕੇ ਨਾਲ ਵਿਰਕ ਸਾਹਿਬ ਦੱਸ ਰਹੇ ਸਨ ਕਿ ਜਦੋਂ ਉਹਦਾ ਅੰਤਿਮ ਮਤਲਬ ਰਸਮ ਅਦਾ ਕਰਨੀ ਸੀ ਤਾਂ ਉਦੋਂ ਉਹ ਕਹਿ- ਕਹਿਣ ਲੱਗੇ ਕਿ ਆਪਾਂ ਹੁਣ ਕਿੱਦਾਂ ਕੀ ਕਰਨਾ। ਸਾਰੇ ਰਿਸ਼ਤੇਦਾਰ ਇਕੱਠੇ ਹੋ ਕੇ ਕਹਿਣ ਲੱਗੇ ਕਿ ਨਹੀਂ ਬਈ ਆਪਾਂ ਤੇ ਸੰਸਕਾਰ ਕਰਨਾ ਹੈ। ਫਿਰ ਚਲੋ ਉਹ ਮੰਨ ਗਏ। ਔਰ ਅੱਜ ਵੀ ਸੁਣਨ 'ਚ ਆਇਆ ਕਿ ਹੁਣ ਵੀ ਪਰਿਵਾਰ ਆ ਰਿਹਾ ਇੱਥੇ, ਉਸ ਪਰਿਵਾਰ ਨਾਲ ਵੀ ਅਸੀਂ ਬੈਠ ਕੇ ਗੱਲ ਕਰਾਂਗੇ ਔਰ ਅੱਗੇ ਦੀ ਰਣਨੀਤੀ ਜਿਹੜੀ ਬਣਾਵਾਂਗੇ ਕਿ ਜਿਹੜੇ ਸਾਰੇ ਪਰਿਵਾਰ ਟੁੱਟ ਗਏ ਨੇ ਇਹ ਸਾਡੇ ਨਾਲ ਜੁੜ ਚੁੱਕਣ, ਔਰ ਸਾਰੀਆਂ ਸੰਪਰਦਾਵਾਂ ਸਾਰੀਆਂ ਇਕੱਠੀਆਂ ਹੋ ਕੇ ਲੱਗਣ ਤੇ ਆਪਾਂ ਇਸ ਇਸ ਮਤਲਬ ਮੁਹਿੰਮ ਨੂੰ ਆਪਾਂ ਪੂਰਾ ਕਰ ਸਕਦੇ ਹਾਂ ਜੀ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ। ਬਾਕੀ ਵੀ ਮੈਂ